ਪਰ ਜਦੋਂ ਪ੍ਰਭੂ ਯਿਸੂ ਮਸੀਹ ਦੇ ਕੋਲ ਇਨਸਾਨ ਆਉਂਦਾ ਹੈ ਤੇ ਉਹਨੂੰ ਸਮੱਸਿਆ ਹੁੰਦੀ ਆ ਤੇ ਉਹ ਵਿਅਕਤੀ ਸ਼ੈਤਾਨ ਦੇ ਵਿਰੁੱਧ ਵਿੱਚ ਖੜਾ ਹੁੰਦਾ ਆ ਤੇ ਉਹਨੂੰ ਹਰਾਉਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਹ ਇਸੇ ਕਰਕੇ ਉਹਨਾਂ ਲੋਕਾਂ ਨਾਲ ਖਾਸ ਕਰਕੇ ਲੜਦਾ ਹੈ ਜਿਹੜੇ ਪ੍ਰਭੂ ਨੂੰ ਐਕਸੈਪਟ ਕਰਦੇ ਆ, ਪ੍ਰਭੂ ਨਾਲ ਜੁੜਦੇ ਹੈਗੇ ਆ, ਉਹਨਾਂ ਨਾਲ ਲੜਾਈ ਲੜਦਾ ਹੈਗਾ ਆ। ਤੇ ਉਹ ਆਪਣੇ ਸਮਝ ਦੇ ਨਾਲ ਲੜਦਾ ਆ, ਉਹ ਬੜੀ ਚਤੁਰਾਈ ਦੇ ਨਾਲ, ਉਹ ਚਲਾਕ ਬਹੁਤ ਹੈਗਾ ਆ, ਅਬਲੀਸ ਆ, ਲੂਸੀਫਰ ਆ, ਤੇ ਉਹ ਬੜੇ ਆਪਣੇ ਤਰੀਕੇ ਦੇ ਨਾਲ ਲੜਦਾ ਹੈਗਾ ਆ, ਤਾਂ ਕਿ ਜਦੋਂ ਕਮਜ਼ੋਰ ਹੋ ਜਾਵੇ ਵਿਅਕਤੀ, ਫਿਰ ਉਹਦੇ ਤੇ ਹਮਲਾ ਕਰੇ। ਜੋ ਪਹਿਲਾਂ ਕਮਜ਼ੋਰ ਕਰ ਦਿੰਦਾ ਆ, ਫਿਰ ਉਹਦੇ ਤੇ ਹਮਲਾ ਕਰਦਾ ਹੈਗਾ ਆ, ਠੀਕ ਹੈ ਨਾ? ਤੇ ਉਹ ਕਿਸੇ ਨਾਲ ਵੀ ਨਹੀਂ ਲੜਿਆ ਇਸ ਸੰਸਾਰ ਵਿੱਚ, ਸਿਰਫ ਪ੍ਰਭੂ ਯਿਸੂ ਮਸੀਹ ਦੇ ਨਾਲ ਲੜਿਆ। ਔਰ ਪ੍ਰਭੂ ਯਿਸੂ ਮਸੀਹ ਦੇ ਨਾਲ ਜੋ ਲੜਿਆ ਤਾਂ ਉਹ ਹਾਰਿਆ ਗਿਆ। ਤੇ ਪ੍ਰਭੂ ਯਿਸੂ ਮਸੀਹ ਨੇ ਮੌਤ ਨੂੰ ਹਰਾਇਆ, ਉਹਦਾ ਸਿਰ ਕੁਚਲਿਆ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀਂਦਾ ਹੋ ਗਿਆ। ਤੇ ਉਹਨੇ ਪ੍ਰਭੂ ਯਿਸੂ ਮਸੀਹ ਦੇ ਨਾਲ ਲੜਾਈ ਕੀਤੀ ਹੈ ਤੇ ਹੋਰ ਕਿਸੇ ਨਾਲ ਵੀ ਲੜਾਈ ਉਹਨੇ ਨਹੀਂ ਲੜੀ ਹੈ। ਦੁਨੀਆ ਦੇ ਦੇਵਤਿਆਂ, ਗੁਰੂਆਂ ਦੇ ਨਾਲ ਔਰ ਪੈਗੰਬਰਾਂ ਨਾਲ, ਕਿਸੇ ਨਾਲ ਵੀ ਲੜਾਈ ਕੀਤੀ, ਸਿਰਫ ਪ੍ਰਭੂ ਯਿਸੂ ਮਸੀਹ ਨਾਲ ਉਹਨੇ ਲੜਾਈ ਕੀਤੀ ਹੈ। ਸੋ ਪ੍ਰਭੂ ਯਿਸੂ ਮਸੀਹ ਤੋਂ ਹਾਰਿਆ ਗਿਆ ਤੇ ਇਸ ਲਈ ਉਹ ਚਾਹੁੰਦਾ ਹੈ ਕਿ ਕੋਈ ਵੀ ਪ੍ਰਭੂ ਯਿਸੂ ਮਸੀਹ ਦੇ ਕੋਲ ਨਾ ਆਵੇ, ਨਾ ਬਪਤਿਸਮਾ ਲਵੇ, ਨਾ ਉਹਨੂੰ ਗ੍ਰਹਿਣ ਕਰੇ, ਨਾ ਕੋਈ ਚਰਚ ਵਿੱਚ ਜਾਵੇ। ਤੇ ਜੇ ਪ੍ਰਭੂ ਨੂੰ ਕੋਈ ਐਕਸੈਪਟ ਕਰ ਲੈਂਦਾ ਆ ਤੇ ਉਹਨੂੰ ਉੱਤੇ ਵਿਸ਼ਵਾਸ ਕਰਦਾ ਆ ਤੇ ਉਹਨੂੰ ਫਿਰ ਅੱਗੇ ਵਧਣ ਦਿੰਦਾ। ਪ੍ਰਭੂ ਯਿਸੂ ਮਸੀਹ ਨੇ ਫਿਰ ਮਿਸਾਲਾਂ ਕਈ ਤਰੀਕੇ ਨਾਲ ਦਿੱਤੀਆਂ ਸੀਗੀਆਂ, ਫਿਰ ਉਹਨੂੰ ਅੱਗੇ ਵਧਣਾ ਬਹੁਤ ਜ਼ਰੂਰੀ ਹੈਗਾ ਆ। ਫਿਰ ਉਹਨੇ ਦੱਸਿਆ ਬੜੇ ਤਰੀਕੇ ਦੇ ਨਾਲ ਆਪਣੇ ਬਚਨ ਦੇ ਵਿੱਚ ਕਿ ਸਾਨੂੰ ਆਤਮਾ ਵਿੱਚ ਅੱਗੇ ਵਧਣਾ ਹੈਗਾ ਆ। ਉਹਨੇ ਵੀ ਬੀਜ ਦੀ ਇੱਕ ਉਦਾਹਰਨ ਦਿੱਤੀ ਸੀਗੀ। ਖੇਤ ਵਿੱਚ ਬੀਜ ਬੀਜਣ ਦਾ ਕਿਸਾਨ ਜਿਹੜਾ ਆ, ਉਹ ਇੱਕ ਪਰਮੇਸ਼ਰ ਆ। ਪਰਮੇਸ਼ਰ ਜਿੱਦਾਂ ਕਿਸਾਨ ਧਰਤੀ ਵਿੱਚ ਬੀਜ ਬੀਜਦਾ, ਇਸ ਤਰ੍ਹਾਂ ਪਰਮੇਸ਼ਵਰ ਨੇ ਇਸ ਧਰਤੀ ਤੇ ਆਦਮੀ ਨੂੰ ਬਣਾਇਆ ਹੈ। ਸੋ ਇਸ ਤਰ੍ਹਾਂ ਫਿਰ ਜੋ ਕਿਸਾਨ ਬੀਜ ਬੀਜਦਾ ਆ ਤੇ ਉਹ ਬੀਜ ਜਿਹੜਾ ਆ, ਬੀਜਦੇ ਬੀਜਦੇ ਕੁਛ ਬੀਜ ਜਿਹੜਾ ਆ ਖੇਤ ਦੇ ਵਿੱਚ ਡਿੱਗਦਾ ਆ, ਉਹ 100 ਗੁਣਾ ਫਲ ਲੈ ਕੇ ਆਉਂਦਾ ਆ। ਉਹਨੂੰ ਪਾਣੀ ਮਿਲਦਾ, ਖਾਦ, ਸਭ ਚੀਜ਼ਾਂ ਮਿਲਦੀਆਂ ਆ। ਤੇ ਕੁਛ ਬੀਜ ਜਿਹੜਾ ਆ ਸੜਕ ਦੇ ਕਿਨਾਰੇ ਡਿੱਗਦਾ ਆ, ਆਕਾਸ਼ ਦੇ ਪੰਛੀ ਉਹਨੂੰ ਚੱਕ ਕੇ ਲੈ ਜਾਂਦੇ ਆ। ਕੁਛ ਕੰਡਿਆਂ ਵਿੱਚ ਡਿੱਗਦਾ ਆ ਤੇ ਉਹ ਕੰਡੇ ਵਧਣ ਦਾ ਕਰਕੇ ਉਹ ਵਧ ਨਹੀਂ ਸਕਦਾ ਅੱਗੇ, ਉਹਨੂੰ ਕੰਡੇ ਜਿਹੜੀਆਂ ਉਹ ਕੰਡੇ ਉਹ ਦਬਾ ਲੈਂਦੇ ਥੱਲੇ। ਕੁਛ ਪੱਥਰੀਲੀ ਭੂਮੀ ਵਿੱਚ ਡਿੱਗਦਾ ਆ, ਉਹ ਜੜ ਨਹੀਂ ਫੜ ਸਕਦਾ, ਅੱਗੇ ਨਹੀਂ ਵਧ ਸਕਦਾ। ਸੋ ਇਸ ਤਰ੍ਹਾਂ ਪ੍ਰਭੂ ਨੇ ਫਿਰ ਉਹਨਾਂ ਦੇ ਬਾਰੇ ਸੁਝਾਅ ਦਿੱਤਾ ਕਿ ਜਿਹੜਾ ਸੜਕ ਦੇ ਕਿਨਾਰੇ ਡਿੱਗਿਆ ਸੀਗਾ, ਉਹਨੂੰ ਆਕਾਸ਼ ਦੇ ਪੰਛੀ ਉਠਾ ਕੇ ਲੈ ਜਾਂਦੇ ਆ। ਮਤਲਬ ਸ਼ੈਤਾਨ ਜਿਹੜਾ ਆ, ਉਹ ਵਚਨ ਸਾਡੇ ਹਿਰਦੇ ਵਿੱਚੋਂ ਚੁਰਾ ਲੈਂਦਾ ਹੈ, ਠੀਕ ਹੈ ਨਾ? ਔਰ ਜੋ ਬਪਤਿਸਮਾ ਲੈਂਦਾ ਇਨਸਾਨ, ਪ੍ਰਭੂ ਨੂੰ ਐਕਸੈਪਟ ਕਰਦਾ ਆ, ਉਹ ਫਿਰ ਅੱਗੇ ਨਹੀਂ ਵੱਧਦਾ ਹੈਗਾ। ਉਹ ਪੱਥਰੀਲੀ ਭੂਮੀ ਦੇ ਵਿੱਚ ਜਿੱਦਾਂ ਬੀਜਿਆ ਗਿਆ ਸੀਗਾ, ਤਾਂ ਉਹ ਉੱਥੇ ਸੁੱਕ ਜਾਂਦਾ ਹੈਗਾ। ਤਾਂ ਇਸੇ ਤਰ੍ਹਾਂ ਫਿਰ ਚੰਗੀ ਭੂਮੀ ਵਿੱਚ ਡਿੱਗਿਆ, 100 ਗੁਣਾ ਫਲ ਲੈ ਕੇ ਆਇਆ ਤੇ ਉਹ ਵਧਿਆ। ਸੋ ਇਸੇ ਤਰ੍ਹਾਂ ਪ੍ਰਭੂ ਚਾਹੁੰਦਾ ਕਿ ਅਸੀਂ 100 ਗੁਣਾ ਫਲ ਲੈ ਕੇ ਆਈਏ, ਅੱਗੇ ਵਧੀਏ। ਤੇ ਉਹ ਜ਼ਮੀਨ ਦੀ ਮਿੱਟੀ ਵਿੱਚ ਜਦੋਂ ਡਿੱਗਿਆ, ਖੇਤ ਵਿੱਚ ਡਿੱਗਿਆ, ਤਾਂ ਉਸ ਬੀਜ ਨੂੰ ਮਰਨਾ ਪਿਆ। ਉੱਤੇ ਤਕਲੀਫਾਂ ਆਈਆਂ, ਉੱਤੇ ਪ੍ਰੋਬਲਮ ਆਈਆਂ, ਪਾਣੀ, ਉਹ ਗਲ ਗਿਆ, ਉੱਤੇ ਸਮੱਸਿਆ ਆਈਆਂ, ਪਰ ਉਹ ਗਲ ਗਿਆ, ਮਰ ਗਿਆ। ਤਾਂ ਫਿਰ ਉਹ ਕੀ ਹੈ, 100 ਗੁਣਾ ਫਲ ਲੈ ਕੇ ਆਇਆ। ਫਿਰ ਦੁਬਾਰਾ ਜਿੱਦਾਂ ਉਹ ਪੈਦਾ ਹੋਇਆ। ਸਾਰੇ ਬੋਲੋ ਹਾਲੇਲੂਇਆ। ਤੇ ਇਸੇ ਤਰ੍ਹਾਂ ਤੁਸੀਂ ਪਿਛਲੇ ਐਤਵਾਰ ਸੁਣ ਰਹੇ ਸੀਗੇ ਕਿ ਜਦੋਂ ਆਪਾਂ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਚੱਲਦੇ ਹਾਂ ਤਾਂ ਉਹਨੂੰ ਐਕਸੈਪਟ ਕਰਦੇ ਹਾਂ, ਬਪਤਿਸਮਾ ਲੈਂਦੇ ਹਾਂ, ਤੋਬਾ ਕਰ ਲੈਂਦੇ ਹਾਂ, ਪ੍ਰਭੂ ਯਿਸੂ ਦੇ ਆਪਾਂ ਚੇਲੇ ਬਣ ਜਾਂਦੇ, ਤਾਂ ਖਾਸ ਕਰਕੇ ਸ਼ੈਤਾਨ ਜਿਹੜਾ ਆ ਸਾਡਾ ਸ਼ਤਰੂ ਬਣਦਾ ਹੈਗਾ ਆ ਤੇ ਉਹ ਨਜ਼ਰ ਰੱਖਦਾ ਹੈਗਾ ਆ ਪੂਰਾ ਕਿ ਆਪਾਂ ਅੱਗੇ ਫਲਵੰਤ ਨਾ ਹੋ ਸਕੀਏ, ਅੱਗੇ ਵਧੀਏ ਨਾ ਆਪਾਂ। ਤਾਂ ਉਹ ਸਾਡੇ ਤੇ ਕਈ ਵੀ ਤਰ੍ਹਾਂ ਦੇ ਮਤਲਬ ਸਮੱਸਿਆ ਲਿਆ ਕੇ ਲਿਆਉਂਦਾ ਆ, ਕਰਜ਼ਿਆਂ ਦੀਆਂ ਲਿਆਉਂਦਾ ਆ, ਬਿਮਾਰੀਆਂ ਦੀਆਂ ਲਿਆਉਂਦਾ ਆ ਤੇ ਔਰ ਕਈ ਤਰ੍ਹਾਂ ਦੀਆਂ ਦੁੱਖ ਤਕਲੀਫਾਂ ਜਿਹੀਆਂ ਲਿਆਉਂਦਾ। ਤੇ ਪ੍ਰਭੂ ਨੇ ਦੱਸਿਆ ਕਿ ਤੁਸੀਂ ਇਹਨਾਂ ਸਮੱਸਿਆ ਤੋਂ ਘਬਰਾਉਣਾ ਨਹੀਂ ਗਾ, ਨਾ ਹੀ ਹਿੰਮਤ ਹਾਰਨੀ ਹੈਗੀ ਆ। ਇਹੀ ਦੱਸਿਆ ਨਾ। ਫਿਰ ਉਹਦੇ ਪ੍ਰਾਰਥਨਾ ਕਰਨੀ ਆ। ਪ੍ਰਾਰਥਨਾ ਬਹੁਤ ਜ਼ਰੂਰੀ ਹੈ। ਫਿਰ ਲਿਖਿਆ ਪ੍ਰਾਰਥਨਾ ਨਾਲ।